ਅੱਪਾ ਇਹਦੀ ਰੇੜੀ ਨਾ ਕੰਜੀ ਬਣ ਜਾਂਦੀ ਵੇਜੀ ਅੱਛਾ ਦਬਈ ਇਹਦੀ ਰੇੜੀ ਤੇ ਛੰਗਾ ਵੀ ਕੰਮ ਕਰਦੀ ਮੇਰੀ ਮਾਤਾ ਦੱਪਕੇ ਦੁੱਪਕੇ ਮਾਰਦਾ ਨਹੀਂ ਤੇ ਤੱਕ ਤੇ ਇੱਕਦਾਂ ਲੇਟ ਹੋ ਗਈ ਕਿਤੇ ਮਾਰਾ ਤੇ ਮਾਦਰ ਹੁੰਦਾ ਮਾਦਰ ਕੋ ਚੜਦੇ ਕੰਮ ਤੇ ਜਾਣਾ ਆਪਣਾ ਅੱਛਾ ਨਾ ਇਹਨੂੰ ਮੈਂ ਹਾਂ ਮਾਦਾ ਮੈਂ ਕੱਟਣਾ ਦੇਣਾ ਗੱਲ ਹੋਈ ਤੇ ਕੋ ਬਾਹਰ ਮੁੰਨੇ ਕਹੀ ਗਈ ਤੇ ਨਹੀਂ ਨਹੀਂ ਲੜਿਓ ਨਾ ਲੜਨੇ ਕਹਦਾ ਹਾਂ ਤੇ ਗੱਲ ਕਰਨੀ ਇਹ ਇਹ ਸਾਡੇ ਪੁੱਤ ਮੇਰੇ ਹੱਥ ਆ ਵੇ ਲੋ ਭਾਈਆਂ ਨੇ ਹੁਣ ਸਾਡੀਆਂ ਮਾਵਾਂ ਨੂੰ ਕੰਮ ਤੇ ਲਾਇਆ ਹੋਇਆ ਹਾਂ ਤੇ ਹਾਂ ਇਹ ਇੰਪਰਟਿਸਿਨੀ ਆ ਭਈ ਇਹ ਜੜੀਆਂ ਤੇ ਆ ਪੰਜਾਬੀ ਮਾਤਾ ਜਾਰੀ ਜੇ ਕੰਮ ਕਰਦੀ ਪਈ ਐ। ਤਾਲ ਗੁਰਦਾਮ ਦਾ। ਇਹ ਹਾਲ ਐ ਜੀ ਤੁਹਾਡੇ ਪੰਜਾਬੀਓ। ਮਦਈ ਬਾਈ ਖਾਲਸਾ ਭਾਈ ਗੁਰਜੀ ਕੀ ਫਤਿਹ ਜੀ। ਮਦਕ ਦਾ ਠੀਕ ਹੋ ਚੜਦੀ ਗਲਾ। ਹਾਂ ਜੀ ਚੱਲਣ ਦੇ। ਪਣੇ ਤੋਂ ਦੇ। ਹਾਂ ਜੀ। ਅੱਛਾ। ਦੇਵੀ ਆਂਦੀ ਏ। ਦੇਵੀ ਕੋਲ ਆ। ਕਿਹੜਾ ਪਿੰਡ ਆਪਣਾ? ਮੰਜਿਠਾ ਪੁੱਤ। ਮੰਜਿਠਈ। ਤਾਲ ਗੁਰਦਾਮ ਦਾ। ਸਿੰਘ ਦੇ। ਮੁਝੇ ਕਿ ਨਹੀਂ ਐ। ਮੁੰਡੇ ਤਿੰਨੇ ਨੇ ਤੇ ਇੱਕ ਠੀਕ ਨਹੀਂ ਰਹਿਦਾ ਉਹ ਦੋਰੇ ਪੈਂਦੇ। ਬਾਕੀ ਦੋ ਮੁੰਡੇ ਉਹ ਕੀ ਕਰਦੇ ਸੀ? ਤੇ ਅੱਜ ਦੱਪਾ ਹੀ ਕਰਦੇ ਕੋਤਾ। ਕਿਹੜੀ ਲੱਗੇ ਆ। ਚੱਲ ਚੱਲਦਾ ਨਹੀਂ ਘਰ-ਬਾਰ। ਨਹੀਂ ਘਰ-ਬਾਰ ਬੜਾ ਮੁਸ਼ਕਲ ਹੈ। ਉਹ ਵੀ ਆਪਣੇ ਬੱਚੇ ਪਾਲਣ ਦੇ ਆ ਬੱਚੇ ਦਾ ਮੁਸ਼ਕਲ ਆ। ਕਿਲੇ ਤਾਈ ਨਜ਼ਰ ਰੋਜ। ਇਹ ਪੁੱਤ ਨੂੰ 200 ਰੁਪਏ ਆਹ ਦਾੜੀ ਤੋਂ। 200 ਰੁਪਏ ਮਿਲਦਾ ਰੋਜ ਦਾ। ਲੇਕਿਨ ਇਹੋ। ਲੋਟ ਲੈ ਕੇ ਸ਼ਾਮੀ 5 ਵਜੇ ਤੱਕ। 200 ਰੁਪਏ। ਭਾਈ ਤੰਗੇ ਜੀ ਤੈਨੂੰ ਇਹ ਕਿਦਕ ਵੀ ਮਾਰ ਦੇ ਮਾਰ ਦੇ। ਕੋਤਬੂ ਦੇ ਬੰਦ ਘਟ ਤੁਹਾਨੂੰ ਚੜਾਈਆ ਮੈਨੂੰ ਪਰ ਹਟਾਤਾ ਹੀ ਪਸੋਂ ਆਂਦੇ ਕੋਈ ਨਾ ਕੰਮ ਕਰ ਹਟਾਤਾ ਹੀ ਜਬੀਆਂ ਨੇ ਕੋਈ ਆਂਦੇ ਹੀ ਨਾ ਕਰ ਕੰਮ ਮੈਂ ਹੁਣ ਮੈਨੂੰ ਮਹੀਨਾ ਤੇ ਲਾਉਂਦੋ ਮੈਂ ਆਪਣਾ ਰੋਟੀ ਚਾ ਅਸ਼ਕੀਕ ਤੱਲਾ ਮੱਲ ਤੱਲਾ ਮਾਰਿਆ ਤੱਲਾ ਮਾਰਿਆ ਇਹ ਸਾਡੇ ਹਾਲ ਆ ਪੰਜਾਬੀਓ ਆਹ ਆਹ ਬਈਆ ਗੋਲ ਹੈ ਲੱਗੇ ਹੋਏ ਮਾਤਾ ਜੀ ਇੱਕ ਬੇਨਤੀ ਆ ਤੁਸੀਂ ਕੋਈ ਆਪਣਾ ਕੰਮ ਕਰ ਲਓਗੇ ਤੁਹਾਨੂੰ ਕੰਮ ਕੋਲ ਦੀਏ ਕੋਈ ਜਿਵੇਂ ਆਪਣਾ ਆਲੂ ਪਿਆਜ਼ ਵੇਚ ਲਓ ਜੜੀ ਲਾ ਦੀਏ ਤੇ ਮੁੰਡਾ ਤੁਹਾਡਾ ਜਿਹੜਾ ਛੋਟਾ ਉਹ ਨਾਂ ਤੁਹਾਡੇ ਆ ਜੇ ਹਾਂਜੀ ਤਾਂ ਕਰ ਸਕਦੇ ਹੋ ਡੇੜੀ ਤੋਂ ਨੂੰ ਪਲੇਟ ਨਹੀਂ ਆ ਲੁਕੀ ਆ ਜਤ ਪਤ ਨਹੀਂ ਆ ਇਹੋ ਜਿਹੇ ਤਰ੍ਹਾਂ ਕਿਤਰਾ ਦਾ ਕੰਮ ਕਰ ਲੋਗੇ ਤੁਹਾਨੂੰ ਕੋਤ ਮਲਾਉਂਦੇ ਰੇਣੀ ਇਹਦਾ ਕੰਮ ਨਹੀਂ ਕਰਨਾ ਹੈਗਾ ਮਾਂ ਧੰਵਾ ਪੁੱਤ ਤੂੰ ਸਾਡੀ ਮਾਤਾ ਵਾ ਤੇ ਇਸ ਤਰ੍ਹਾਂ ਤੂੰ ਹੈ ਪਤਾ ਜਿੰਨੇ ਤੁਹਾਨੂੰ ਮਿਲਾਇਆ ਤੁਸੀਂ ਆ ਕੰਮ ਨਹੀਂ ਕਰਨਾ ਹੈਗਾ ਮੈਂ ਮੰਜੀਠੇ ਵਾਲਿਆਂ ਨੂੰ ਵੀ ਕਹਿੰਦਾ ਕਿ ਤੁਹਾਡੀ ਦੁਕਾਨ ਤੇ ਕੋਈ ਕੋਈ ਕੰਮ ਹੋ ਗਈ ਹੈ ਨਾ ਕੋਈ ਸਾਡੀ ਵੀਡੀਓ ਵੇਖਦਾ ਹੋਵੇ ਤੂੰ ਮੰਜੀਠੇ ਤੋਂ ਜਿਹਦੇ ਕੋਲ ਕੋਈ ਦੁਕਾਨ ਹੋਵੇ ਜਿੱਥੇ ਸਾਡੀ ਮਾਤਾ ਨੂੰ ਥੋੜਾ ਬਹੁਤ ਕੰਮ ਮਿਲ ਜੇ ਹਨ ਬੈਨ ਦਾ ਕੰਮ ਮਿਲ ਜੇ ਕਿਸ ਤਰ੍ਹਾਂ ਹਨਾ ਆਪਣੇ ਪੰਜਾਬੀਆਂ ਕੋਲ ਕੰਮ ਕਰਨ ਦਾ ਮਤਲਬ ਹੋਰ ਹੁੰਦਾ ਹਾਂਜੀ ਇਹਨਾਂ ਦੇ ਕੋਲ ਛੱਲੇ ਲੱਗ ਕੇ ਭਈਆ ਕੋਲ ਕੰਮ ਕਰ ਰਹੀ ਹੈ ਮਾਤਾ ਨੂੰ ਚੰਗਾ ਨਹੀਂ ਲੱਗਦਾ ਮਾਦਾ ਜੀ ਸੇਵਾ ਨੇ ਸਾਨੂੰ ਤਾਂ ਬੜਾ ਦੁੱਖ ਆ ਕੇ ਸਾਡੀ ਪੰਜਾਬੀ ਮਾਂ ਹੋ ਕੇ ਸਾਡੀ ਮਾਂ ਹੋ ਕੇ ਤੂੰ ਭਈਆ ਕੋਲ ਕੰਮ ਕਰਦੀ ਵੀ ਆ ਇੰਨੇ ਕਿ ਸਾਡੇ ਹਾਲਾਤ ਮਾਰੇ ਆ ਗਏ ਆ ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਪੰਜਾਬੀ ਪੰਜਾਬੀਆਂ ਦਾ ਸਾਥ ਦਿਓ ਤੇ ਕਿੱਥੇ ਦਿੰਦੇ ਪੇ ਸਾਥ ਨਹੀਂ ਸਾਥ ਦਿੰਦਾ ਵਿੱਚ ਤੇ ਹੁਣ ਆ ਸਾਡੇ ਵੇਖੋ ਪੰਜਾਬੀਆਂ ਦੇ ਹਾਲਾਤ ਇਸ ਤਰ੍ਹਾਂ ਦੇ ਆ ਕਿ 200 ਰੁਪਏ ਚ ਮਿਲਦਾ ਮਾਤਾ 9 ਤੋਂ 5 ਵਜੇ ਤੱਕ ਤੇ ਉਹ ਧਮਕੇ ਵੀ ਮਾਰਦੇ ਆ ਕਹਨਾ ਉਹਨਾਂ ਤੋਂ ਨਹੀਂ ਹਾਰਨੇ ਧਮਕੇ ਵੀ ਮਾਰਦੇ ਆ ਤਨ ਗੁਰੂ ਜਾਨ ਦੱਸ ਤਨ ਗੁਰੂ ਜਾਨ ਦੱਸ ਪਿਆ ਨਹੀਂ ਜਾਂਦਾ ਤੇ ਕਿਹਨਾਂ ਜਾਂਦਾ ਤੇ ਉਹ ਤੁਹਾਨੂੰ ਧਮਕੇ ਮਾਰਦੇ ਆ ਕਹਿੰਦੇ ਮਾਤਾ ਦੇ ਕੋਈ ਰਕਮ ਮੈਂ ਤੁਹਾਨੂੰ ਦੇ ਦਿੰਦਾ ਤੁਹਾਨੂੰ ਪੈਂਦਾ ਨਾ ਪ੍ਰੋਫੈਸਰ ਨੂੰ ਇਹ ਤਾਂ ਹੈ ਕਿ ਕੰਦੇਗੋ ਮੈਂ ਤਾਂ ਉਤਰਾ ਤੇ ਕੋਈ ਵੀ ਗੱਲ ਨਹੀਂ ਕੋਈ ਦੁੱਕਾ ਮਾਰੇ ਤਾਂ ਆਪਾਂ ਉਹਦੀ ਧੋਣ ਕੀਤਾ ਬਦਾਂਗੇ ਪਰ ਗੱਲ ਇਦਾਂ ਵਾ ਕਿ ਤੂੰ ਹੁਣ ਇਹਨਾਂ ਕੋਲੋਂ ਕੰਮ ਕਰਦੀ ਦੀਆਂ ਇਦਾਂ ਨਾ ਵਾ ਤੇ ਬਾਕੀ ਉਹ ਗੱਲ ਨਹੀਂ ਕਿ ਤੇਰੇ ਤੇ ਹੱਥ ਵੀ ਚੱਕ ਲੂ ਇੰਨੇ ਕਰ ਤੇਰੇ ਸੂਰਮੇ ਪੁੱਤ ਹੈਗੇ ਬੈਠੇ ਬਾਕੀ ਤੇ ਤੇਰਾ ਜਿਹੜਾ ਕੰਮ ਉਹ ਵੀ ਉਹ ਵੀ ਅਸੀਂ ਕਰਾਂਗੇ ਚੇਂਜ ਕਰਵਾ ਦਾਂਗੇ ਮਰਨ ਮਰਨ ਦੇ ਨਾਲ ਗੱਲ ਨਹੀਂ ਇਹ ਕੋ ਕੰਮ ਕਰਦੀ ਦੀ ਨਾ ਕੋਈ ਮੈਨੂੰ ਦੋ ਦਿਨ ਦੇ ਦੇ ਮੜ ਕੇ ਭਰ ਤੂੰ ਆੜਾ ਕੰਮ ਨਹੀਂ ਕਰਨਾ ਠੀਕ ਹੈ ਨਾ ਅਸੀਂ ਕਰ ਦਿਆਂਗੇ ਉਸ Não, eu acho